ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਹਾਂਜੀ, ਜੇਕਰ ਦੋਸਤੋ ਤੁਸੀਂ ਆਪਣੇ ਚੈਨਲ Kabaddi Update2K ਤੇ ਨਵੇਂ ਆਏ ਆ ਤਾਂ ਆਪਣੇ Kabaddi Update2K ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਜੇ ਆਪਾਂ ਅੱਜ ਗੱਲ ਕਰੀਏ ਜੋ 13 ਨਵੰਬਰ ਨੂੰ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ ਪਿੰਡ Alohran Sahib, ਜ਼ਿਲ੍ਹਾ ਨਾਭਾ ਵਿਖੇ। ਇੱਥੇ ਕਬੱਡੀ ਆਲ ਓਪਨ ਦੀਆਂ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਦਿੱਤਾ ਜਾਵੇਗਾ 1,21,000 ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ 1 ਲੱਖ ਰੁਪਏ। ਤੇ ਜੇ ਆਪਾਂ ਬੈਸਟ ਰੇਡਰ ਤੇ ਜਾਫੀ ਬਾਰੇ ਗੱਲ ਕਰੀਏ, ਬੈਸਟ ਰੇਡਰ ਤੇ ਜਾਫੀ ਲਈ 21-21 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਬਾਕੀ ਅੱਜ ਆਪਾਂ ਗੱਲ ਕਰਦੇ ਹਾਂ, ਇੱਥੇ ਬਹੁਤ ਹੀ ਚੋਟੀ ਦੀਆਂ ਕਲੱਬਾਂ ਪਹੁੰਚ ਰਹੀਆਂ, ਬਹੁਤ ਚੋਟੀ ਚੋਟੀ ਦੇ ਵੱਡੇ ਖਿਡਾਰੀ ਪਹੁੰਚ ਰਹੇ ਆ, ਵੱਡੇ ਮੱਲ। ਬਾਕੀ ਦੱਸਦੇ ਹਾਂ ਤੁਹਾਨੂੰ ਕਿਹੜੀਆਂ ਟੀਮਾਂ ਤੇ ਦਿੰਦੇ ਹਾਂ ਜਾਣਕਾਰੀ ਕਿਹੜੇ ਪਲੇਅਰ ਖੇਡਣਗੇ। ਇੱਕ ਟੀਮ ਦੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਆ ਤੇ ਆਪਾਂ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਤੇ ਬਾਕੀ ਟੀਮਾਂ ਜਿਵੇਂ ਗੱਗੀ ਲੋਪੋ ਮਾਲਵਾ, ਬਾਬਾ ਦੀਪ ਸਿੰਘ ਕਬੱਡੀ ਕਲੱਬ ਜੋਗੇਵਾਲ, ਹੋਰ ਵੀ ਬਹੁਤ ਚੋਟੀ ਚੋਟੀ ਦੀਆਂ ਟੀਮਾਂ ਪੁੱਜ ਰਹੀਆਂ। ਸੁਣੋ ਸਾਰੀ ਵੀਡੀਓ ਧਿਆਨ ਨਾਲ, ਧੰਨਵਾਦ ਜੀ। ਹਾਂਜੀ ਮਿੱਤਰੋ, ਜੇ ਆਪਾਂ ਅੱਜ ਟੀਮ ਦੀ ਗੱਲ ਕਰੀਏ, ਬਾਬਾ ਦੀਪ ਸਿੰਘ ਕਬੱਡੀ ਕਲੱਬ ਜੋਗੇਵਾਲ ਦੀ ਟੀਮ ਵਿੱਚ ਖੇਡੇਗਾ ਗਗਨ ਜੋਗੇਵਾਲ, ਕੀਪਾ ਜੋਗੇਵਾਲ, ਨੈਲਾ ਜੋਗੇਵਾਲ, ਮਣੀ ਜੋਗੇਵਾਲ, ਭੇਜਾ ਜੋਗੇਵਾਲ, ਹੈਰੀ ਧੁਲੇਟਾ, ਕੁਲਵੀਰ ਛਪਾਰ ਨਾਟ ਝੋਟ, ਬਿੱਲਾ ਢੋਡੇ, ਜੀਤ ਕੋਟਲੀ, ਫੌਜੀ ਫੱਗੂ, ਤੇਜੀ ਕੈਂਟ, ਸੀਰਾ ਚੱਕ ਅਲੀ ਸ਼ੇਰ, ਲੱਡੂ ਦਗਾਲ ਆਦਿ। ਇਹ ਟੀਮ ਖੇਡੇਗੀ Alohran Sahib, ਜ਼ਿਲ੍ਹਾ ਨਾਭਾ ਦੇ ਵਿੱਚ। ਇਸ ਟੀਮ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ, ਗੌਰਵ ਚੀਮਾ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ Kabaddi Update2K ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ Kabaddi Update2K ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਤੇ ਲਾਈਕ ਤੇ ਸ਼ੇਅਰ ਜਰੂਰ ਕਰ ਦਿਆ ਕਰੋ ਵੀਡੀਓ, ਜੋ ਕਿ ਜਾਣਕਾਰੀ ਸਭ ਕੋਲੇ ਪਹੁੰਚ ਜੇ। ਧੰਨਵਾਦ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।